ਮਾੜੀ ਕਰਕੇ ਸਾਡੇ ਨਾਲ ਬਹੁਤ ਮਾੜੀ ਕੀਤੀ। ਹਾਏ, ਸਿੱਧਾ ਹੁੰਦਾ ਤਾਂ ਮਾਰਦੇ ਉਹਨੂੰ, ਫੇਰ ਦੇਖਦੇ। ਹਾਏ, ਪਿੰਡ ਪਿੱਛੇ ਬਾਹਰ। ਹਾਏ, ਇਹਨਾਂ ਨੂੰ ਪਾਇਆ ਵਾ।
ਕਰ ਰਹੇ ਆ। ਜੇ ਆਪਾਂ ਬੱਚੇ ਨਹੀਂ ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਆ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ ਤਰ੍ਹਾਂ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ, ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮ- ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਤਾਂ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੇ?
ਮੇਰਾ ਪੁੱਤ ਠੀਕ ਆ, ਮੇਰਾ ਪੁੱਤ ਠੀਕ ਆ। ਹਾਏ ਮੇਰੀ।
ਇਹਨਾਂ ਦੇ ਬਾਈ ਗਲ ਕੇ ਹੱਥ ਡਾਓ ਇਕੱਠੇ ਹੋ ਕੇ। ਹਾਂ, ਇਹ ਬੰਦੇ ਮਰੀ ਜਾਂਦੇ ਆਪਣੇ। ਜੇ ਕੋਈ ਮਾੜਾ ਜਿਹਾ ਮੂਹਰੇ ਲਾ ਕੇ ਕਾਮਯਾਬ ਹੁੰਦਾ, ਉਹਨੂੰ ਮਾਰ ਦਿੰਦੇ, ਆਲੇ ਲੱਗਦੇ। ਉਹਨੂੰ ਪਤਾ ਸੀ ਇਹਨਾਂ ਨੂੰ ਵੀ ਇਹ ਇਹਨਾਂ ਦੀ ਗਰੀਬਾਂ ਦੀ ਇਹ ਮਦਦ ਕਰਦਾ ਹੀ ਆਪਣੀ ਮਾੜੀ ਮੋਟੀ, ਤੇ ਇਹਨਾਂ ਨੇ ਕਿਹਾ ਇਹਨੂੰ ਚੱਕੋ।
ਮਦਦ ਕਰਦਾ, ਹਰੇਕ ਦੀ ਮਦਦ ਕਰਦਾ, ਹਰੇਕ ਦੀ ਜਾਂਦਾ ਹੀ ਸੁਣਦਾ ਹੀ। ਇਹਨੂੰ ਚੱਕੂ ਜਾਇਓ।
ਹਾਂ ਵੀ ਆਪੇ ਕੋਈ ਗਰੀਬਾਂ ਦੀ ਮਦਦ ਨਾ ਕਰੇ ਸਾਡੀ।
ਮਾੜੀ ਕਰਕੇ ਸਾਡੇ ਨਾਲ ਬਹੁਤ ਮਾੜੀ ਕੀਤੀ। ਹਾਏ, ਸਿੱਧਾ ਹੁੰਦਾ ਤਾਂ ਮਾਰਦੇ ਉਹਨੂੰ, ਫੇਰ ਦੇਖਦੇ। ਹਾਏ, ਪਿੰਡ ਪਿੱਛੇ ਬਾਹਰ। ਹਾਏ,
ਕਰ ਰਹੇ ਆ, ਜੇ ਆਪਾਂ ਬੱਚੇ ਨਹੀਂ ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਆ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮ- ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਹੈਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਤਾਂ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੇ?
ਮੇਰਾ ਪੁੱਤ ਠੀਕ ਆ, ਮੇਰਾ ਪੁੱਤ ਠੀਕ ਆ। ਹਾਏ ਮੇਰੀ।
ਉਹਨਾਂ ਦੇ ਭਾਈ ਗਲ ਕੇ ਹੱਥ ਡਾਓ ਇਕੱਠੇ ਹੋ ਕੇ। ਹਾਂ, ਬੰਦੇ ਮਰੀ ਜਾਂਦੇ ਆਪਣੇ। ਜੇ ਕੋਈ ਮਾੜਾ ਜਿਹਾ ਮੂਹਰੇ ਲਾ ਕੇ ਕਾਮਯਾਬ ਹੁੰਦਾ, ਉਹਨੂੰ ਮਾਰ ਦਿੰਦੇ। ਆਲੇ ਲੱਗਦੇ। ਉਹਨੂੰ ਪਤਾ ਸੀ ਇਹਨਾਂ ਨੂੰ ਵੀ ਇਹ ਇਹਨਾਂ ਦੀ ਗਰੀਬਾਂ ਦੀ ਇਹ ਮਦਦ ਕਰਦਾ ਹੀ ਆਪਣੀ ਮਾੜੀ ਮੋਟੀ, ਤੇ ਇਹਨਾਂ ਨੇ ਕਿਹਾ ਇਹਨੂੰ ਚੱਕੋ, ਹਾਂ ਵੀ ਆਪੇ ਕੋਈ ਗਰੀਬਾਂ ਦੀ ਮਦਦ ਨਾ ਕਰੇ ਸਾਡੀ।
ਇਹਨੂੰ ਚੱਕੂ ਜਾਇਓ।